ਆਈ ਨੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਇਹਨਾਂ ਦੇ ਬੈਸਟ ਆਫ ਲੱਕ ਕਹਿਣ ਦੀ ਵਜ੍ਹਾ ਤੁਹਾਨੂੰ ਐਂਡ ਤੱਕ ਜ਼ਰੂਰ ਪਤਾ ਲੱਗ ਜੂਗੀ। ਆਪਾਂ ਪਾਤੀ ਹੈ ਘਰੋਂ ਰਵਾਨਗੀ। ਅੱਜ ਆਪਾਂ ਕੰਮ ਤੇ ਨਹੀਂ ਚੱਲੇ, ਆਪਾਂ ਜ਼ਰੂਰੀ ਇੱਕ ਈਵੈਂਟ ਦੇ ਵਿੱਚ ਹਿੱਸਾ ਲੈਣ ਚੱਲੇ ਆ। ਜਾਂਦਿਆਂ ਜਾਂਦਿਆਂ ਸੋਚ ਰਿਹਾ ਸੀ ਪਤਾ ਨਹੀਂ ਉਹ ਕੀ ਹੋਊਗਾ, ਕਿੱਦਾਂ ਦਾ ਹੋਊਗਾ, ਤੇ ਜਾਂਦਿਆਂ ਜਾਂਦਿਆਂ ਪੈ ਗਈ ਮੈਨੂੰ ਰਾਤ। ਪਹਿਲਾਂ ਵਿਰਸਾ ਢਾਬਾ ਤੇ ਖਾਧੀ ਰੋਟੀ, ਉਹਨਾਂ ਨੂੰ ਪੁੱਛਿਆ ਬਾਈ ਸਵਾਰੀ ਤਾਂ ਹੈ ਨਹੀਂ, ਉਹ ਕਹਿੰਦੇ ਬਾਈ ਕੋਈ ਚੱਕਰ ਨਹੀਂ। ਚਲੋ ਜੀ, ਆਪਾਂ ਫਰੀ ਦੇ ਲੰਗਰ ਪਾੜੇ। ਆਹ ਦੇਖੋ, ਬਾਈ ਦੇ ਵਿੱਚ ਕਮੀ ਸੀਗੀ ਤੇ ਬਾਈ ਨੇ ਉਸੇ ਕਮੀ ਨੂੰ ਆਪਣੀ ਤਾਕਤ ਬਣਾ ਲਿਆ ਤੇ ਬਹੁਤ ਸੋਹਣਾ ਬਾਈ ਨੂੰ ਮਿਲ ਕੇ ਵਧੀਆ ਲੱਗਿਆ। ਆਪਾਂ ਖਿੱਚਤੀ ਗੱਡੀ। ਲਓ ਜੀ, ਆਪਾਂ ਆਪਣੇ ਚੱਲੇ ਹਾਂ ਜੋੜੀਦਾਰ ਕੋਲੇ ਮੋਹਾਲੀ। ਚਲੋ ਪਹੁੰਚ ਗਏ ਆ। ਜਦੋਂ ਮੈਂ ਵੇਖਿਆ ਯਾਰ ਇਹ ਤਾਂ ਮੇਰਾ ਜੋੜੀਦਾਰ ਜਿਹਦੇ ਕੋਲੇ ਫਿਰਦਾ, ਇਹ ਤਾਂ ਮੁੰਡਾ ਸਾਡੀ ਜਿੰਮ 'ਚ ਵੀ ਆਉਂਦਾ ਹੁੰਦਾ ਉਹ।
ਕਿਵੇਂ? ਹਾਂ ਵੀ ਛੋਟੇ ਲੈ।
ਮੈਂ ਕਿਹਾ ਤੂੰ ਸੀ?
ਹਾਂ, ਵਧੀਆ ਵਧੀਆ।
ਲਓ ਜੀ, ਅਸੀਂ ਇਹਨਾਂ ਦੇ ਘਰੇ ਵਿਜ਼ਿਟ ਕਰਿਆ ਸੀ। ਵਿਜ਼ਿਟ ਨਹੀਂ, ਇਹਨਾਂ ਨੇ ਫਲੈਟ ਲਿਆ ਹੋਇਆ। ਇਹ ਕੁਲਫੀਆਂ ਕੁਲਫੀਆਂ ਖਾਈ ਜਾਂਦੇ ਆ। ਮੈਂ ਕਿਹਾ ਬਾਈ ਮੇਰੀ ਤਾਂ ਸਿਹਤ ਬੁਰਾ ਮੰਨ ਜੂ। ਉਸ ਤੋਂ ਬਾਅਦ ਅਸੀਂ ਖੇਡੀ ਤਾਸ਼ ਤੂਸ਼ ਖੇਡ ਕੇ ਲਓ ਜੀ ਆਪਾਂ ਸਵੇਰੇ ਉੱਠ ਖੜੇ ਆ ਤੇ ਪਹਿਲਾਂ ਕਰਦੇ ਆ ਮੀਲ ਤਿਆਰ। ਮੀਲ ਮੂਲ ਤਿਆਰ ਕਰਨ ਲਈ ਉਸ ਤੋਂ ਬਾਅਦ ਲਓ ਜੀ ਆਪਾਂ ਬਾਡੀ ਨੂੰ ਕਰਦੇ ਆ ਵਾਰਮ ਅਪ। ਆਪਾਂ ਨਹਾਤੇ ਬਿਨਾਂ ਨਹੀਂ ਰਹੇ ਤੇ ਇਹ ਤਾਂ ਪਤੰਦਰ ਉਵੇਂ ਹੀ ਪਏ ਸੀਗੇ। ਲਓ ਜੀ, ਆਪਾਂ ਮਾਰੀ ਥਾਪੀ ਤੇ ਅਸੀਂ ਖਿੱਚਤੀ ਗੱਡੀ ਈਵੈਂਟ ਤੇ ਜਾਣ ਲਈ, ਤੇ ਇਹ ਕਹਿੰਦੇ ਭਾਈ ਅੱਖਾਂ 'ਚ ਲਾਈਟਾਂ ਵੱਜੀ ਜਾਂਦੀਆਂ। ਲਓ ਜੀ, ਉਸ ਤੋਂ ਬਾਅਦ ਅਸੀਂ ਦੇਖਿਆ ਪਾਣੀ ਪੂਣੀ ਬਹੁਤ ਆਇਆ ਪਿਆ ਸੀਗਾ। ਅਸੀਂ ਆਖਿਆ ਸਾਡਾ ਸਵਾਗਤ ਇਦਾਂ ਕਰ ਰਹੇ ਆ। ਅਸੀਂ ਪਹੁੰਚ ਗਏ ਸੀਗੇ ਟਿਕਾਣੇ ਤੇ ਤੇ ਆਪਦੀਆਂ ਪਹਿਲਾਂ ਸ਼ਰਟਾਂ ਸ਼ੂਟਾਂ ਢੂੰਡ ਰਹੇ ਸੀਗੇ ਜਿਹੜੇ ਸਾਡੇ ਨੰਬਰ ਲੱਗੇ ਹੋਏ ਸੀ। ਲਓ ਜੀ, ਆਪਾਂ ਹੋ ਗਿਆ ਤਿਆਰ, ਬਾਗੀਆਂ ਪਾਉਂਦੇ ਫਿਰਦੇ ਆ। ਹਵਾ ਠੰਡੀ ਠੰਡੀ ਸਰੀਰ ਦੇ ਵਿੱਚ ਦੀ ਲੰਘ ਰਹੀ ਸੀ। ਲੱਗ ਰਹੇ ਆ ਨਾ ਕੁੰਭ ਦੇ ਮੇਲੇ 'ਚ ਵਿਛੜੇ ਦੋਨੇ ਭਰਾ। ਆਪਾਂ ਦੋਨੇ ਤਿਆਰ ਆ ਤੇ ਮੈਂ ਕਿਹਾ ਖੜ ਜੋ ਬਾਈ, ਮੈਨੂੰ ਪਹਿਲਾਂ ਬਾਡੀ ਗਰਮ ਕਰ ਲੈਣ ਦਿਓ। ਜਦੋਂ ਨੂੰ ਬਾਡੀ ਗਰਮ ਕਰੀ ਤੇ ਉਦੋਂ ਨੂੰ ਇਹ ਕਹਿੰਦੇ ਬਾਈ ਇੱਧਰ ਆਓ, ਅਸੀਂ ਤੁਹਾਨੂੰ ਸੱਦਿਆ, ਸਾਡੇ ਨਾਲ ਆ ਕੇ ਕਰੋ ਜਿਹੜਾ ਤੁਸੀਂ ਕੁਝ ਕਰਨਾ। ਇਹ ਤਾਂ ਬੇਸਿਕ ਜਿਹੀਆਂ ਚੀਜ਼ਾਂ ਕਰਾ ਰਹੇ ਸੀ। ਚਲੋ ਕੋਈ ਗੱਲ ਨਹੀਂ, ਇਹ ਨਾ ਹੋਵੇ ਅਗਲਾ ਵਾਪਸ ਮੋੜ ਦੇ। ਫ੍ਰੀ ਦਾ ਪ੍ਰੀ ਵਰਕਆਊਟ ਪੀ ਕੇ ਲਓ ਜੀ ਆਨੇ ਹੋ ਗਏ ਆਪਣੇ ਖੜੇ। ਅਸੀਂ ਦੋਨਾਂ ਨੇ ਉਂਗਲਾਂ ਉਂਗਲਾਂ ਜਿਹੀਆਂ ਘੁਮਾ ਕੇ ਤੇ ਮੇਰਾ ਸ਼ਾਟ ਲਈ ਜਾਂਦੇ ਸੀ। ਮੈਂ ਕਿਹਾ ਮੈਨੂੰ ਤਾਂ ਯਾਰ ਪਤਾ ਹੀ ਨਹੀਂ ਲੱਗਿਆ। ਚਲੋ ਜੀ, ਆਪਾਂ ਹੋ ਗਏ ਰੈਡੀ। ਜਿਹੜੇ ਗਰੁੱਪ 'ਚ ਮੈਂ ਚੱਲਿਆ ਸੀ ਇਹ ਤਾਂ ਭਾਈ ਸਾਰੇ ਭਾਰੇ ਭਾਰੇ ਸੀ ਤੇ ਮੈਂ ਤਾਂ ਪਹਿਲਾਂ ਹੀ ਖਿੱਚਤਾ ਮੀਟਰ। ਮੈਂ ਕਿਹਾ ਇਹਨਾਂ ਨੂੰ ਤਾਂ ਮੈਂ ਹੁਣੇ ਪਿੱਛੇ ਛੱਡ ਜੂੰ। ਚਲੋ ਜੀ, ਉਸ ਤੋਂ ਬਾਅਦ ਆਹ ਜਿਹੜੇ ਸੀਗੇ ਟਾਸਕ ਜੇ ਪੂਰੇ ਕਰਨੇ ਸੀਗੇ, ਭਮੀਰੀਆਂ ਭੂਰੀਆਂ ਜਿਹਾ ਬਣਾ ਕੇ ਲਓ ਜੀ ਲੰਘ ਗਿਆ ਪਾਣੀ ਵਿੱਚ ਦੀ ਤੇ ਆਪਾਂ ਕਰਤਾ ਪੂਰਾ। ਉਸ ਤੋਂ ਬਾਅਦ ਲਓ ਜੀ ਇਹਨਾਂ ਨੇ ਪਾਇਆ ਮੈਡਲ। ਮੈਨੂੰ ਤਾਂ ਐਂ ਲੱਗਿਆ ਜਿਵੇਂ ਮੈਂ ਬਹੁਤ ਵੱਡੀ ਇੱਕ ਤਰੱਕੀ ਕਰ ਲਈ ਹੈ ਤੇ ਮੈਂ ਇਹਨੂੰ ਬਾਈ ਨੂੰ ਮਿਲ ਕੇ ਬਾਈ ਦਾ thank you ਕਰਕੇ ਆਹ ਸਾਨੂੰ ਡਾਈਟ ਮਿਲੀ ਤੇ ਡਾਈਟ ਡੂਈਟ ਖਾ ਕੇ ਲਓ ਜੀ ਸਾਡੇ ਦਲਜੀਤ ਦੋਸਾਂਝ ਨੂੰ ਵੀ ਤੇ ਆਪਾਂ ਘਰੇ ਆ ਗਏ ਸੀਗੇ।
ਲਓ ਜੀ, ਸਾਡਾ ਹੋ ਗਿਆ ਸਾਰਾ ਕੁਝ ਪੂਰਾ ਜੀ, ਪੇਟ ਪੂਜਾ ਕਰਕੇ ਆ ਸਾਡੇ ਮਿੰਨੀ ਦਲਜੀਤ ਦੋਸਾਂਝ।
ਇਹਦੇ ਕੋਲੇ ਫੇਰ ਪੋਹਾ ਬਣਾਇਆ, ਪੋਹਾ ਥੋੜਾ ਜਿਹਾ ਜੁੜ ਜੇ ਗਿਆ, ਇਹਨਾਂ ਨੂੰ ਪਸੰਦ ਨਹੀਂ ਆਇਆ ਤਾਂ ਪਤੰਦਰ ਲੱਤਾਂ ਨਸਾਲ ਕੇ ਪਏ ਆ।
ਗੱਲਾਂ ਦੀ ਗੱਲਾਂ, ਵੀਡੀਓ 'ਚ ਬਾਲਾ ਘੈਂਟ ਆ ਰਿਹਾ ਛੜਿਆਂ ਦਾ ਪੋਹਾ।
ਤੇ ਮੈਂ ਕਿਹਾ ਚਲੋ ਤੁਸੀਂ ਨਹੀਂ ਖਾਣਾ ਤਾਂ ਇਹ ਤਾਂ ਵੀਡੀਓ 'ਚ ਤਾਂ ਬੜਾ ਘੈਂਟ ਦਿਖਦਾ। ਪੋਹਾ ਪੂਆ ਖਾ ਕੇ ਤੇ ਬਾਈ ਨੂੰ ਕਰਿਆ ਡ੍ਰੌਪ। ਤੇ ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗ ਗਈ, ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਆ ਫਿਰ। ਇਹਨੂੰ ਮੈਂ ਕਿਹਾ ਤੂੰ ਜਾ ਤੇ ਭਰਾਵਾ ਮੈਂ ਕਰਦਾ ਦਿਹਾੜੀ।
ਓਕੇ, ਮਿਲਦੇ ਆ, ਠੀਕ ਹੈ।